ਬਾਬਾ ਫ਼ਰੀਦ ਆਗਮਨ ਪੁਰਬ ਆ ਰਿਹਾ ਹੈ ਔਰ ਸਾਡੇ ਜ਼ਿਲ੍ਹੇ ਵਾਸਤੇ ਇੱਕ ਬੜਾ ਵੱਡੀ ਇਵੈਂਟ ਹੁੰਦੀ ਹੈ। ਅਸੀਂ ਆਪਣੇ ਮਹਾਨ ਵਿਰਸੇ ਨਾਲ ਜੁੜਨ ਦਾ ਤਰੱਦਦ ਕਰਦੇ ਹਾਂ। ਬੱਚਿਆਂ ਨੂੰ ਸਾਡੇ ਮਹਾਨ ਵਿਰਸੇ ਬਾਰੇ ਜਾਣਕਾਰੀ ਮਿਲਦੀ ਹੈ ਤੇ ਸੰਗਤ ਦੀ ਸਹੂਲਤ ਲਈ ਆਪਣੀਆਂ ਪੁਰਾਤਨ ਰਵਾਇਤਾਂ ਮੁਤਾਬਕ ਲੰਗਰ ਦਾ ਵੀ ਇੰਤਜ਼ਾਮ ਕੀਤਾ ਜਾਂਦਾ। ਸਾਰੇ ਸ਼ਹਿਰ ਦੇ ਵਿੱਚ ਲੰਗਰ ਹੁੰਦੇ ਆ। ਸੋ ਮੈਂ ਬੇਨਤੀ ਕਰਦਾ, ਜਿੱਥੇ ਸੀਡ ਸੁਸਾਇਟੀ ਵੀ ਬੜਾ ਵਧੀਆ ਇਨੀਸ਼ੀਏਟਿਵ ਲੈ ਰਹੀ ਹੈ, ਹੋਰ ਵੀ ਜਿਹੜੀਆਂ ਸੰਸਥਾਵਾਂ ਜਾਂ ਪਿੰਡਾਂ ਵੱਲੋਂ ਲੰਗਰ ਲਾਏ ਜਾਂਦੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਪੱਤਲਾਂ ਵਰਤੀਏ ਜਾਂ ਇਸ ਤਰ੍ਹਾਂ ਦਾ ਮਟੀਰੀਅਲ ਵਰਤੀਏ ਜਿਹਦੇ ਨਾਲ ਕੂੜਾ ਕਰਕਟ ਨਾ ਫੈਲੇ। ਸੋ ਸਫਾਈ ਜਿੱਥੇ ਆਪਾਂ ਜਾਈਏ, ਖਾਸ ਕਰਕੇ ਜਿੱਥੇ ਬਾਬਾ ਫ਼ਰੀਦ ਨੂੰ ਚਾਹੁਣ ਵਾਲੇ, ਬਾਬਾ ਫ਼ਰੀਦ ਨੂੰ ਪੂਜਣ ਵਾਲੇ, ਬਾਬਾ ਫ਼ਰੀਦ ਦੀ ਗੱਲ ਮੰਨਣ ਵਾਲੇ ਲੋਕ ਹੋਣ, ਉੱਥੇ ਸਫਾਈ ਹੋਣੀ ਚਾਹੀਦੀ ਹੈ। ਕਹਿੰਦੇ ਨੇ ਕਲੀਨਲੀਨੈਸ is ਗੋਡਲੀਨੈਸ। ਸੋ ਸਫਾਈ ਦਾ ਵੱਧ ਤੋਂ ਵੱਧ ਧਿਆਨ ਰੱਖੋ ਤੇ ਬਹੁਤ ਬਹੁਤ ਵਧਾਈਆਂ। ਪਰਮਾਤਮਾ ਤੁਹਾਨੂੰ ਖੁਸ਼ੀਆਂ, ਤਰੱਕੀਆਂ ਤੇ ਬਖਸ਼ੇ ਔਰ ਆਪਾਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਈਏ।